ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਘੋਲੀਆ, ਜ਼ਿਲ੍ਹਾ ਮੋਗਾ। ਬਾਈ ਕੋਲ ਵੱਛੀਆਂ ਹੀ ਵੱਛੀਆਂ ਵਿਕਾਊ ਨੇ, ਦੇਖ ਸਕਦੇ ਹੋ ਚੰਗੀ ਤਰ੍ਹਾਂ, ਸੋਹਣੀਆਂ ਕੱਦ ਵਾਲੀਆਂ, ਟੀਕੇ ਦੇ ਕਾਬਲ ਆ, ਠੀਕ ਹੈ ਨਾ। ਵੱਧ ਜਾਣਕਾਰੀ ਲੈਣੀ ਬਾਈ ਨਾਲ ਫੋਨ ਤੇ ਗੱਲ ਕਰ ਲਿਓ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹਾਂ। ਜੇ ਕਿਸੇ ਨੇ ਬਈ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। WhatsApp ਰਾਹੀਂ ਵੀਡੀਓ ਭੇਜ ਕੇ ਐਡ ਲਵਾ ਸਕਦੇ ਹੋ ਭਰਾ ਘਰ ਬੈਠੀ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਬਰਨਾਲਾ, ਠੀਕ ਹੈ ਜੀ। ਪੰਜਾਬ ਤੋਂ ਕਿਤੋਂ ਵੀ ਕੋਨੇ ਤੋਂ ਹੋਵੋ, ਤੁਸੀਂ ਐਡ ਲਵਾ ਸਕਦੇ ਹੋ ਆਪਦੀ, ਠੀਕ ਹੈ ਜੀ। ਗਾਂ ਹੋਵੇ, ਮੱਝ ਹੋਵੇ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਬਰਨਾਲਾ, ਪਿੰਡ ਘੋਲੀਆ, ਜ਼ਿਲ੍ਹਾ ਮੋਗਾ। ਬਾਈ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਇਆ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। ਓਕੇ ਬਾਈ।